ਵਾਰਡ 39 ਭਗਤਪੁਰੇ ਵਿੱਚ ਆਪ ਪਾਰਟੀ ਦੀ ਇੱਕ ਮੀਟਿੰਗ ਮੈਡਮ ਪ੍ਰੀਤਪਾਲ ਕੌਰ ਤੁੱਲੀ ਜੀ ਦੀ ਅਗਵਾਈ ਵਿੱਚ ਰਾਜਕੁਮਾਰ ਚੱਬੇਵਾਲ ਜੀ ਦੇ ਹੱਕ ਵਿੱਚ ਕੀਤੀ, ਜਿਸ ਵਿੱਚ ਵਿਸ਼ੇਸ਼ ਤੌਰ ਤੇ ਹਲਕਾ ਇੰਚਾਰਜ ਜੋਗਿੰਦਰ ਸਿੰਘ ਮਾਨ ਤੇ ਉਹਨਾਂ ਦੇ ਸੁਪੁੱਤਰ ਹਰਜੀ ਮਾਨ ਪਹੁੰਚੇ। ਵਾਰਡ ਵਾਸੀਆਂ ਦੇ ਠਾਠਾਂ ਮਾਰਦੇ ਇਕੱਠ ਨੇ ਜਿੱਥੇ ਵਿਰੋਧੀਆਂ ਦੇ ਰੰਗ ਉਡਾਏ, ਉੱਥੇ ਹੀ ਮਾਨ ਨੇ ਸਰਕਾਰ ਦੀਆਂ ਉਪਲਬਧੀਆਂ ਦੱਸਦੇ ਹੋਏ ਲੋਕਾਂ ਨੂੰ ਰਾਜਕੁਮਾਰ ਚੱਬੇਵਾਲ ਜੀ ਦੇ ਹੱਕ 'ਚ ਵੋਟ ਪਾਉਣ ਦੀ ਅਪੀਲ ਕੀਤੀ। ਇਸ ਮੌਕੇ ਹਲਕਾ ਕੋਆਰਡੀਨੇਟਰ ਵਪਾਰ ਸੈੱਲ ਗੁਰਦੀਪ ਸਿੰਘ ਤੁੱਲੀ, ਹਰਮੇਸ਼ ਪਾਠਕ, ਦਲਜੀਤ ਰਾਜੂ, ਨਰੇਸ਼ ਸ਼ਰਮਾ, ਕ੍ਰਿਸ਼ਨ ਕੁਮਾਰ ਹੀਰੋ, ਅਸ਼ੋਕ ਕੁਮਾਰ ਬੰਟੀ, ਬੇਦੀ ਬੋਬੀ, ਫੌਜੀ ਸ਼ੇਰਗਿੱਲ, ਪੁਸ਼ਪਿੰਦਰ ਸਿੰਘ, ਵਰੁਣ ਬੰਗੜ, ਚਮਨ ਲਾਲ, ਮਦਨ ਮਨੋਤਾ, ਸਰਬਜੀਤ, ਕੇਕੇ ਸ਼ਰਮਾ, ਮਨਪ੍ਰੀਤ, ਓਂਕਾਰ, ਅਮਰੀਕ ਸਿੰਘ, ਅਮਰਿੰਦਰ, ਜਸਦੇਵ, ਦਿਲਜਾਨ, ਸ਼ਿਵਰੁਦਰਾ, ਸ਼ਲਿੰਦਰ ਸਿੰਘ, ਹਰਿੰਦਰ ਕੌਰ, ਮਨਜੀਤ ਕੌਰ ਆਦਿ ਵਾਰਡ ਵਾਸੀ ਹਾਜ਼ਰ ਸਨ।
ਔਰ ਮੈਂ ਪਿਛਲੇ 15 ਸਾਲ ਤੋਂ ਜਦੋਂ ਦਿੱਲੀ ਦੇ ਵਿੱਚ ਆਮ ਆਦਮੀ ਪਾਰਟੀ ਦੇਖੀ ਸੀ, ਸ਼੍ਰੀ ਅਰਵਿੰਦ ਕੇਜਰੀਵਾਲ ਜੀ, ਕਨਵੀਨਰ ਆਮ ਆਦਮੀ ਪਾਰਟੀ, ਜਿਨ੍ਹਾਂ ਨੇ ਇਹਦੀ ਵਾਗਡੋਰ ਨੂੰ ਸੰਭਾਲਿਆ ਸੀ। ਔਰ ਮੈਨੂੰ ਪੂਰੀ ਤਰ੍ਹਾਂ ਯਾਦ ਹੈ, ਜਦੋਂ ਆਮ ਆਦਮੀ ਪਾਰਟੀ ਨੇ ਪਹਿਲੀ ਵਾਰ ਇਲੈਕਸ਼ਨ ਲੜੀ ਸੀ ਤਾਂ ਦਿੱਲੀ ਦੇ ਵਿੱਚ ਉਸ ਪਾਰਟੀ ਨੂੰ 17, 27 ਸੀਟਾਂ ਮਿਲੀਆਂ ਸੀ ਔਰ ਗਠਬੰਧਨ ਕਰਕੇ ਉਹਨਾਂ ਨੇ, ਕਾਂਗਰਸ ਪਾਰਟੀ ਦੇ ਨਾਲ ਗਠਬੰਧਨ ਕਰਕੇ ਉਹਨਾਂ ਨੇ ਸਰਕਾਰ ਬਣਾਈ ਸੀ। ਪਰ ਜਦੋਂ ਸੱਚਾਈ ਦੇ ਉੱਤੇ ਚੱਲਦੇ ਆ ਭਗਵੰਤ ਮਾਨ ਜੀ, ਅਰਵਿੰਦ ਕੇਜਰੀਵਾਲ ਜੀ ਨੂੰ ਉਸ ਸਰਕਾਰ ਨੂੰ ਡਿਗਾਉਣਾ ਪਿਆ, ਕਿਉਂਕਿ ਉਹ ਸਰਕਾਰ ਸੱਚਾਈ ਦੇ ਉੱਤੇ ਬੇਸ ਨਹੀਂ ਸੀ, ਕਿਉਂਕਿ ਭਾਈਵਾਲੀ ਪਾਰਟੀ ਜਿਹੜੀ ਸੀ ਉਹਨਾਂ ਨੂੰ ਸੱਚਾਈ ਤੋਂ ਨਕਾਰਾ ਕਰ ਰਹੀ ਸੀ। ਔਰ ਉਹਨਾਂ ਨੇ ਉਸ ਆਪਣੇ ਵਿਧਾਨ ਸਭਾ ਨੂੰ ਭੰਗ ਕਰਵਾ ਕੇ ਦੁਬਾਰਾ ਜਦੋਂ ਦਿੱਲੀ ਦੇ ਵਿੱਚ ਇਲੈਕਸ਼ਨ ਹੋਈ ਸੀ ਤੇ 68 ਸੀਟਾਂ, ਜੋ ਮੇਰੇ ਦਿਮਾਗ ਦੀ ਗੱਲ ਹੈ, 68 ਸੀਟਾਂ, 70 ਦੇ ਵਿੱਚੋਂ 68 ਸੀਟਾਂ ਉਹਨਾਂ ਨੇ ਪ੍ਰਾਪਤ ਕੀਤੀਆਂ ਸੀ ਔਰ ਆਪੋਜੀਸ਼ਨ ਨੂੰ ਸਿਰਫ ਦੋ ਸੀਟਾਂ ਇਸ ਕਰਕੇ ਮਿਲੀਆਂ ਸੀ ਕਿ ਕੋਈ ਵਰਲਡ ਆਪੋਜੀਸ਼ਨ ਹੈਗਾ ਔਰ ਉਹ ਆਪੋਜੀਸ਼ਨ ਵਰਲਡ ਕਾਇਮ ਰਵੇ। ਇਸ ਕਰਕੇ ਉਸ ਪਾਰਟੀ ਨੂੰ, ਇੱਕ ਭਾਜਪਾ ਨੂੰ ਸੀਟ ਮਿਲੀ ਸੀ ਔਰ ਇੱਕ ਕਾਂਗਰਸ ਪਾਰਟੀ ਨੂੰ ਸ਼ਾਇਦ ਸੀਟ ਮਿਲੀ ਸੀ। ਔਰ ਉਸ ਤੋਂ ਬਾਅਦ ਇਹਦਾ ਅੱਗੇ ਵਿਸਤਾਰ ਕੀਤਾ ਗਿਆ। ਪੰਜਾਬ ਦੇ ਵਿੱਚ ਵੀ ਆਮ ਆਦਮੀ ਪਾਰਟੀ ਨੇ ਆਪਣੀ ਇਲੈਕਸ਼ਨ ਲੜੀ ਔਰ ਪਹਿਲੀ ਵਾਰ ਇਸ ਪਾਰਟੀ ਨੇ 20 ਸੀਟਾਂ ਲਈਆਂ ਔਰ ਸਾਡੇ ਚਾਰ ਐਮਪੀ ਸੀ।
ਹੁਣ ਗੱਲ ਮੈਂ ਕਰਨੀ ਹੈ ਤੁਹਾਡੇ ਨਾਲ ਸਿੱਧੀਆਂ 'ਚ।
ਆ ਪਿਛਲੇ ਇੱਕ ਸਾਲ ਦੀ ਗੱਲ ਆ, ਨਹੀਂ, ਇਸ ਸਾਲ ਦੇ ਸ਼ੁਰੂ ਹੁੰਦੇ ਆ, ਤੁਹਾਡੇ ਮਹੱਲੇ 'ਚ ਆਪਾਂ ਪਹਿਲੀ ਵਾਰੀ ਗਲੀਆਂ ਪੱਕੀਆਂ ਕਰਾਈਆਂ, ਨਾਲੀਆਂ। ਦੇਖੋ, ਸਰਕਾਰਾਂ ਕਿੰਨੀਆਂ ਆਈਆਂ, 75 ਸਾਲ ਆਜ਼ਾਦੀ ਨੂੰ ਹੋ ਗਏ ਤੇ ਆਪਣੀਆਂ ਜਿਹੜੀਆਂ ਗਲੀਆਂ ਨਾਲੀਆਂ, ਸ਼ਹਿਰ ਤੋਂ ਤਾਂ ਬੜਾ ਦੂਰ ਨਹੀਂ ਇਹ ਏਰੀਆ ਹੈਗਾ, ਇਹ ਬਿਲਕੁਲ ਆਪਣਾ ਜਦੋਂ ਬੱਸ ਅੱਡੇ ਤੋਂ ਆਪਾਂ ਥੋੜ੍ਹਾ ਜਿਹਾ ਪਿੱਛੇ ਆਈਏ, ਇਹ ਸਾਰੇ ਨਾਲ ਲੱਗਦੇ ਆ ਆਪਾਂ ਕਿ ਆਪਣੀਆਂ ਨਾਲੀਆਂ ਹੁਣ ਪੱਕੀਆਂ ਕਰਾਈਆਂ ਆਪਾਂ। ਇਹ ਵੋਟਾਂ ਕਿਹਨੂੰ ਕਹਿੰਦੇ, ਕੋਈ ਵੱਡੀਆਂ ਵੋਟਾਂ, ਦਿੱਲੀ ਵਾਲੀਆਂ ਵੋਟਾਂ, ਇਹ ਵੋਟਾਂ ਉਹ ਆ ਜਿਨ੍ਹਾਂ 'ਚ ਤੁਹਾਡੇ ਗੈਸ ਦੇ ਸਿਲੰਡਰਾਂ ਦਾ ਰੇਟ ਪਤਾ, ਜਿਹੜਾ ਅੱਜ 1100 ਰੁਪਈਆ ਆ, ਉਹ ਇਹਨਾਂ ਨੇ ਵਧਾਇਆ ਹੋਇਆ। ਤੁਸੀਂ ਯਾਦ ਕਰ ਲਓ, 2014 'ਚ ਭਾਜਪਾ ਦੀ ਸਰਕਾਰ ਬਣਨ ਤੋਂ ਪਹਿਲਾਂ ਗੱਲਾਂ ਨਾ ਕਹਿ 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 ਕੇ ਕਿ ਅਸੀਂ ਹਰ ਸਾਲ ਕਹਿ ਦਿੰਦੇ ਹਾਂ, ਹਰ ਵਾਰੀ ਇਹਨਾਂ ਨੂੰ ਦਿੰਦੇ ਹਾਂ। ਇਹਨਾਂ ਨੇ ਕਿਹਾ ਅਸੀਂ 15 ਲੱਖ ਦੇਵਾਂਗੇ, ਇਹਨਾਂ ਨੇ ਕਿਹਾ ਅਸੀਂ 15 ਲੱਖ ਦੇਵਾਂਗੇ, ਨਾ ਤੁਹਾਡਾ 15 ਲੱਖ ਆਇਆ। ਅੱਜ ਪੈਟਰੋਲ ਦੇਖ ਲਓ ਤੁਸੀਂ, ਉਦੋਂ ਕਿੰਨਾ ਪੈਟਰੋਲ ਸੀਗਾ, 75 ਰੁਪਏ ਸੀਗਾ ਤੇ ਅੱਜ ਹੈਗਾ ਆਪਾਂ 100 ਤੋਂ ਉੱਤੇ ਚੱਲ ਗਏ। ਤੁਹਾਡੇ ਹਰ ਦਾਲ ਦਾ, ਤੁਹਾਡੀ ਹਰ ਘਰ ਕਿਚਨ ਦੀ ਹਰ ਚੀਜ਼ ਦਾ ਜਿਹੜਾ ਤੇਲ ਤੋਂ ਲੈ ਕੇ ਹਰ ਚੀਜ਼ ਦਾ ਜਿਹੜਾ ਰੇਟ ਉਹ ਵਧਾ ਮਾਰਿਆ। ਉਹ ਸੈਂਟਰ ਨੇ ਟੈਕਸ ਲਾ ਲਾ ਕੇ ਤੁਹਾਡੇ ਤੇ ਮਹਿੰਗਾਈ ਦਾ ਬੋਝ ਵਧਾ। ਮੈਂ ਇਹ ਸੈਂਟਰ ਦੀਆਂ ਗੱਲਾਂ ਹੋ ਗਈਆਂ। ਹੁਣ ਆਪਣੇ ਪੰਜਾਬ ਦੀ ਜੇ ਗੱਲ ਕਰੀਏ, ਮੈਂ ਪਾਠਕ ਸਾਹਿਬ ਨੇ ਬੜੇ ਪਿਆਰ ਨਾਲ ਕਿਹਾ ਕਿ ਆਪਾਂ 600 ਯੂਨਿਟ ਬਿਜਲੀ ਫ੍ਰੀ ਕੀਤੀ, ਸਕੂਲ ਆਫ ਐਮੀਨੈਂਸ ਬਣਾਇਆ ਤੇ ਆਪਣੇ ਜਿਹੜੇ ਮੁਹੱਲਾ ਕਲੀਨਿਕ ਨੇ ਉਹ ਵੀ 10 ਆਪਾਂ ਤਿਆਰ ਕਰਦੇ। ਇਹ ਗੱਲ ਹੁਣ ਜਦੋਂ ਅਸੀਂ ਇੱਥੇ ਆਉਂਦੇ ਆ, ਮੈਂ ਤੁਹਾਡੇ ਨਾਲ ਇੱਕ ਹੀ ਗੱਲ ਕਰਾਂਗਾ, ਮੇਰੇ ਘਰ ਤੋਂ ਅੱਗੇ 12 ਘਰ ਨੇ। ਮੈਂ ਇਹਨਾਂ ਨੂੰ ਆਉਂਦੇ ਨੂੰ ਇੱਕ ਗੱਲ ਕਹੀ ਕਿ 12 ਘਰ ਨੇ, 12 ਦੇ ਵਿੱਚੋਂ 8 ਘਰ ਖਾਲੀ ਪਏ ਨੇ, ਵਿੱਚੋਂ ਚਾਰ ਫੈਮਲੀਆਂ ਰਹਿੰਦੀਆਂ ਨੇ, ਜਿਹੜੇ ਆਉਂਦੇ ਸਮੇਂ 'ਚ 25 ਸਾਲ ਨੂੰ ਉਹ ਵੀ ਮੈਨੂੰ ਕੋਈ ਬਾਹਲੀ ਮੈਂ ਬਿਜ਼ੀ ਨਹੀਂ ਕਿ ਇੱਥੇ ਬਚੂਗਾ ਕੋਈ। ਲੋੜ ਹੈਗੀ ਆ ਅੱਜ ਜਿਹੜਾ ਸਾਡਾ ਨੌਜਵਾਨ ਬੈਠਾ ਆ ਉਹਦੇ ਭਵਿੱਖ ਦੀ। ਤੁਸੀਂ ਮੇਰੀਆਂ ਮਾਵਾਂ ਬੈਠੀਆਂ, ਮੇਰੇ ਬਜ਼ੁਰਗ ਬੈਠੇ ਨੇ।